ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਰਾਜਪੁਰਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਅਤੇ ਵੱਡੇ ਲੀਡਰਾਂ ਦੇ ਵਿੱਚ ਉਸ ਵੇਲੇ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਜਦੋਂ ਪਾਰਟੀ ਦੇ ਵੱਡੇ ਆਗੂ ਸ਼੍ਰੀ ਕੈਲਾਸ਼ ਵਿਜੇ ਵਰਗੀਆਂ ਜੀ ਉਹਨਾਂ ਨੂੰ ਮਿਲਣ ਦੇ ਲਈ ਪਹੁੰਚੇ। ਦੱਸਿਆ ਜਾ ਰਿਹਾ ਕਿ ਉਹ ਪਟਿਆਲਾ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਇੱਥੇ ਰੁਕੇ ਅਤੇ ਵਰਕਰਾਂ ਅਤੇ ਲੀਡਰਾਂ ਨੂੰ ਮਿਲੇ, ਜਿਸ ਤੋਂ ਬਾਅਦ ਵਰਕਰ ਅਤੇ ਲੀਡਰ ਕਾਫੀ ਖੁਸ਼ ਨਜ਼ਰ ਆਏ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਸਾਰੇ ਪ੍ਰੋਗਰਾਮ ਬਾਰੇ ਜਾਣਕਾਰੀ ਦਿੰਦੇ ਹੋਏ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਅੱਜ ਭਾਰਤੀ ਜਨਤਾ ਪਾਰਟੀ ਦੇ ਸਾਡੇ ਬਹੁਤ ਵਰਿਸ਼ਠ ਨੇਤਾ, ਜੋ bjp ਦੇ ਰਾਸ਼ਟਰੀ ਮਹਾਸਚਿਵ ਵੀ ਰਹੇ ਨੇ ਤੇ ਹੁਣ ਮੱਧ ਪ੍ਰਦੇਸ਼ ਸਰਕਾਰ ਦੇ ਵਿੱਚੋਂ ਕੈਬਨਿਟ ਮਿਨਿਸਟਰ ਵੀ ਨੇ, ਸ਼੍ਰੀ ਕੈਲਾਸ਼ ਵਿਜੇ ਵਰਗੀਏ ਜੀ, ਜਿਨ੍ਹਾਂ ਦਾ ਆਸ਼ੀਰਵਾਦ ਹਮੇਸ਼ਾ ਹੀ ਸਾਨੂੰ ਸਾਰੇ ਕਾਰਜਕਰਤਾਵਾਂ ਨੂੰ ਮਿਲਦਾ ਰਹਿੰਦਾ ਹੈ। ਜਸਟ ਹੁਣੇ ਅੱਧੇ ਘੰਟੇ ਪਹਿਲਾਂ ਉਹਨਾਂ ਦੇ ਜਿਹੜੇ ਸਾਥੀ ਨੇ, ਸਹਿਯੋਗੀਆਂ ਵੱਲੋਂ ਮੈਨੂੰ ਜਾਣਕਾਰੀ ਮਿਲੀ ਸੀ ਕਿ ਕੈਲਾਸ਼ ਜੀ ਪਟਿਆਲੇ ਜਾ ਰਹੇ ਨੇ ਤੇ ਰਾਜਪੁਰੇ ਹੋ ਕੇ ਜਾਣਗੇ, ਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਬਾਊ ਜੀ ਰੁੱਕ ਕੇ ਜਾਈਓ, 2 ਮਿੰਟ ਮਿਲ ਕੇ ਜਾਈਓ, ਤਾਂ ਉਹ ਮਿਲੇ ਸੀਗੇ ਸਾਰੇ। ਸਾਡੇ ਤਲਵਾਰ ਸਾਹਿਬ ਰਾਜਪੁਰਾ ਤੋਂ ਪੂਰਵ ਮੇਅਰ ਮਿੱਤਲ ਜੀ, ਜੋ ਸਾਡੇ ਪ੍ਰਦੇਸ਼ ਕਾਰਜਕਾਰਨੀ ਸਦੱਸਿਆ ਨੇ, ਅਮਿਤ ਅਰੋੜਾ ਜੀ ਮੇਰੇ ਵੱਡੇ ਭਰਾ, ਗੌਰਵ ਜੀ ਯੁਵਾ ਮੋਰਚਾ ਦੇ, ਮਨਿੰਦਰ ਜੀ, ਸਾਰੇ ਗੋਲਡੀ ਜੀ, ਮੰਡਲ ਪ੍ਰਧਾਨ ਹਰਜਿੰਦਰ ਜੀ, ਹਰਦੀਪ ਜੀ, ਸਾਰੇ ਸਾਥੀ ਅਸੀਂ ਬੜੇ ਸ਼ਾਰਟ ਨੋਟਿਸ ਤੇ ਸਾਨੂੰ ਸੂਚਨਾ ਮਿਲੀ ਸੀ ਤੇ ਸਾਰਿਆਂ ਨੇ ਇਕੱਠੇ ਹੋ ਕੇ ਕੈਲਾਸ਼ ਜੀ ਦਾ ਸਵਾਗਤ ਕੀਤਾ।
ਠੀਕ ਹੈ ਜੀ, ਸਨਮਾਨਿਤ ਵੀ ਕੀਤਾ ਗਿਆ ਤੁਹਾਡੇ?
ਜੀ, ਬਿਲਕੁਲ ਜੀ।
ਕੀ ਚੀਜ਼ ਦਿੱਤੀ ਗਈ ਉਹਨਾਂ ਨੂੰ?
ਉਹਨਾਂ ਨੂੰ ਅਮਿਤ ਜੀ ਨੇ ਪ੍ਰਭੂ ਸ਼੍ਰੀ ਰਾਮ ਜੀ ਦਾ ਜੋ ਭਵਯ ਮੰਦਿਰ ਹੈ ਉਹਦਾ ਇੱਕ ਸਵਰੂਪ ਤੇ ਇੱਕ ਦੁਸ਼ਾਲਾ ਭੇਟ ਕਰਕੇ ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ।
ਸਰ, ਲੋਕ ਸਭਾ ਇਲੈਕਸ਼ਨ ਚੱਲ ਰਿਹਾ, ਉਹਦੇ ਬਾਰੇ ਕਿਆ ਤੁਹਾਨੂੰ ਰਿਸਪੌਂਸ ਮਿਲ ਰਿਹਾ?
ਦੇਖੋ, ਭਾਰਤੀ ਜਨਤਾ ਪਾਰਟੀ ਦਾ ਬਹੁਤ ਅੱਛਾ ਹਰ ਇੱਕ ਆਪਾਂ ਕਹਿੰਦੇ ਆ ਨਾ ਪਿੰਡਾਂ 'ਚ, ਜਿਵੇਂ ਸੋਸ਼ਲ ਮੀਡੀਆ ਤੇ ਜਾਂ ਓਪੋਜੀਸ਼ਨ ਵਾਲੇ ਕਹਿੰਦੇ ਨੇ ਕਿ ਪਿੰਡਾਂ 'ਚ bjp ਦਾ ਇਹ ਹੈ ਉਹ ਹੈ। ਕੱਲ੍ਹ ਅਸੀਂ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਘਨੌਰ 'ਚ ਰੋਡ ਸ਼ੋਅ ਕਰਾਇਆ ਸੀ ਤੇ ਸਾਡੇ ਦਫ਼ਤਰ ਦਾ ਉਦਘਾਟਨ ਵੀ ਹੋਇਆ। ਇੰਨਾ ਵਧੀਆ ਮਾਹੌਲ ਸੀ ਤੇ ਪਿੰਡਾਂ 'ਚੋਂ ਹੀ ਸਾਡੇ ਕਾਰਜਕਰਤਾ ਆ ਜਿਹੜੇ ਲੋਕ ਨੇ ਜੋ bjp ਨੂੰ, ਨਰਿੰਦਰ ਮੋਦੀ ਜੀ ਨੂੰ ਪਸੰਦ ਕਰਦੇ ਨੇ, ਉਹ ਆਏ ਹੋਏ ਸੀ ਤੇ ਬੜਾ ਅੱਛਾ ਹੁੰਗਾਰਾ ਹੈ।
ਪਿਛਲੇ ਦਿਨੋਂ ਤੁਹਾਡਾ ਵੀ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ, ਪਰ ਤੁਹਾਡੇ ਵੱਲੋਂ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਸਮਝਾਇਆ ਗਿਆ ਤੇ ਉਹ ਸਹਿਮਤ ਵੀ ਹੋ ਕੇ ਗਏ ਹੈ।
ਪ੍ਰਦੀਪ ਜੀ, ਉਹ ਸਾਰੇ ਸਾਡੇ ਇਲਾਕੇ ਦੇ ਸੀ, ਹਲਕਾ ਘਨੌਰ ਦੇ ਸੀ, ਉਹ ਮੇਰੇ ਆਪਣੇ ਪਰਿਵਾਰਕ ਮੈਂਬਰ ਸੀਗੇ। ਉਹਨਾਂ ਦੇ ਮਨ 'ਚ ਰੋਸ ਸੀਗਾ, ਉਹ ਇਹ ਕਹਿੰਦੇ ਸੀ ਵੀ ਸਾਡੀ ਕੋਈ ਗੱਲ ਨਹੀਂ ਸੁਣਦਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦੱਸੋ, ਜੋ ਜੋ ਉਹਨਾਂ ਨੇ ਪੁੱਛਿਆ ਆਪਾਂ ਉਹਨਾਂ ਦਾ ਜਵਾਬ ਦਿੱਤਾ। ਉਹ ਵੀ ਸਾਡੇ ਪਰਿਵਾਰਕ ਮੈਂਬਰ ਨੇ, ਕੋਈ ਬੇਗਾਨੇ ਨਹੀਂ ਹੈਗੇ, ਉਹ ਸਾਡੇ ਆਪਣੇ ਨੇ।
ਉਹ ਕੈਲਾਸ਼ ਜੀ ਦਾ ਰਾਜਪੁਰੇ ਦੇ ਵਿੱਚ ਆ ਕੇ ਸਾਨੂੰ ਆਸ਼ੀਰਵਾਦ ਦੇਣਾ, ਇਹ ਸਾਡੇ ਵਾਸਤੇ ਇੱਕ ਬਹੁਤ ਵੱਡਾ ਐਨਰਜੀ ਦਾ ਸੋਤਰ ਹੈ। ਸਾਡਾ ਹੋਰ ਉਤਸ਼ਾਹ ਵਧਿਆ ਵੀ ਇੰਨੇ ਸੀਨੀਅਰ ਲੀਡਰ ਜਦੋਂ ਸਾਨੂੰ ਆ ਕੇ ਸਾਡੀ ਪਿੱਠ ਤੇ ਹੱਥ ਰੱਖਦੇ ਨੇ, ਸਾਡਾ ਹੋਰ ਮਾਣ ਵੱਧਦਾ। ਤੇ ਮੈਂ ਇੱਕ ਹੋਰ ਵੀ ਕਹਾਂਗਾ, वो हिंदू किस काम का जो नहीं राम का।
ਠੀਕ ਹੈ।
ਬਸ।
ਪ੍ਰਾਰਥਨਾ ਹੈ ਵੀ ਵੋਟ ਜਿਹੜੀ ਹੈ bjp ਨੂੰ ਪਾਓ।
ਅੱਜ ਥੋੜ੍ਹੇ ਜਿਹੇ ਟਾਈਮ ਤੇ ਨਿਮੰਤਰਣ ਆਉਣ ਤੇ ਕਿ ਕੈਲਾਸ਼ ਵਰਗੇ ਜੀ ਰਾਜਪੁਰਾ ਪਹੁੰਚ ਰਹੇ ਨੇ, ਜੋ ਮੱਧ ਪ੍ਰਦੇਸ਼ 'ਚ ਕੈਬਨਿਟ ਮਿਨਿਸਟਰ ਨੇ, ਤੇ ਇਹਨਾਂ ਦਾ ਆਪਣੇ ਹਰ ਕਾਰਿਆਕਰਤਾ ਤੇ ਆਸ਼ੀਰਵਾਦ ਰਹਿੰਦਾ ਹੈ। ਤੇ ਸਪੈਸ਼ਲ ਤੌਰ ਤੇ ਇਹਨਾਂ ਦਾ ਰਾਜਪੁਰੇ ਪਹੁੰਚਣ ਤੇ ਤੇ ਰਾਜਪੁਰੇ ਤੋਂ ਕ੍ਰਾਸ ਕਰਕੇ ਜਾਣ ਤੇ, ਇਹਨਾਂ ਦਾ ਪਤਾ ਲੱਗਣ ਤੇ ਸਾਰੇ ਕਾਰਿਆਕਰਤਾ ਇੱਥੇ ਇਕੱਠੇ ਹੋਏ ਤੇ ਜਿਨ੍ਹਾਂ ਨੂੰ ਸਾਰੀ ਖੁਸ਼ੀ ਹੋਈ ਤੇ ਉਹਨਾਂ ਦਾ ਆਸ਼ੀਰਵਾਦ ਸਭ ਤੇ ਬਣਿਆ ਹੋਇਆ ਤੇ ਬਣਿਆ ਰਹੂਗਾ। ਤੇ ਇਸ ਕਰਕੇ ਸਾਡਾ ਤਾਂ ਉਤਸ਼ਾਹ ਜ਼ਿਆਦਾ ਬਣਿਆ ਹੋਇਆ ਤੇ ਅੱਗੇ ਨੂੰ ਅਸੀਂ ਹੁਣ ਲੋਕ ਸਭਾ ਦੇ ਇਲੈਕਸ਼ਨ ਹੈਗੇ ਨੇ ਤੇ ਉਹ ਆ ਕੇ ਕੰਮ ਕਰ ਰਹੇ ਹਾਂ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।